ਭੱਜ ਗਏ।
ਆਹ ਪੀਸ ਚੱਕ ਲੈ ਗੁੱਦੋ ਵਾਲਾ ਇੱਕ।
ਹਿੰਮਤ ਹੈ।
ਲੈ ਆਹ ਦੇਖ।
ਰਾੜੀ ਇਹਨੂੰ 25 ਤਰੀਕ ਨੂੰ ਜਿਹੜੀ ਇਹਨੇ ਮੈਨੂੰ
ਚੱਕ, ਹੁਣ ਮਾਰੂਗਾ ਇਹ ਖੱਬੇ ਹੱਥ ਨਾਲ। ਹਾਂ, ਉਹਦੇ ਇਹ ਤਾਂ ਹੁਣ ਤੇ ਕੰਮਾਂ ਨੂੰ ਛੇੜਨ ਲੱਗ ਗਏ ਉਰੇ। ਕੰਮ ਤਾਂ ਕਰਦੇ ਨਹੀਂ ਹੈਗੇ।
ਇਹ ਪੌੜੀਆਂ ਤੇ ਚੜ੍ਹਨਾ ਪੈਣਾ।
ਕਿ ਨਹੀਂ?
ਹੈਲੋ ਸਿਫਟ, ਕੀ ਹਾਲ ਆ? ਅਸੀਂ ਤੈਨੂੰ ਮਿਸ ਕਰਦੇ ਹਾਂ।
ਹਾਂ, ਮਿਸ ਕਰਦੇ, ਕੰਮ ਇੱਧਰ ਮਿਸ ਹੋ ਰਿਹਾ, ਇੱਧਰ ਕੰਮ ਵੀ ਮਿਸ ਹੋ ਰਿਹਾ।
ਕਿਆ ਨਹੀਂ ਵਾਲੀ ਕਿਤੇ ਗਿਆ, ਕਿਆ ਨਹੀਂ ਵਾਲੀ ਬਾਪੂ ਤੇ ਚੁੱਪ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਲੱਗਣ ਲੱਗੀ ਆ ਜੀ ਕਪੋਤੋ। ਬਸ ਸੋਨੂੰ ਰੱਖ ਕੇ ਦੇਖ ਰਿਹਾ ਪੀਸ। ਇੱਧਰ ਵਾਲਾ ਸਾਰਾ ਆਪਣੀ ਭੰਨ ਤੋੜ ਹੋ ਗਈ ਤੀ ਆਹ ਵਾਲੀ। ਥੱਲੇ ਨਾ ਸਰੀਆ ਇਹਦੇ ਵਿੱਚ, ਇਹ ਠੀਕ ਹੀ ਆ, ਸਲਾਬ ਸਲੂਬ ਕਰਕੇ ਇੰਨਾ ਉੱਤਰ ਨਹੀਂ ਰਿਹਾ, ਉਹਦੇ ਕਰਕੇ ਨਾ ਥੋੜਾ ਜਿਹਾ ਇਹ ਬਾਹਰ ਨੂੰ ਆ। ਦੇਖਦੇ ਆ ਹੁਣ ਸੋਨੂੰ ਲਾਉਂਦਾ ਜੀ ਦਿਮਾਗ ਕੋਈ ਵੀ ਕਿੱਦਾਂ ਐਡਜਸਟਮੈਂਟ ਆਊਗੀ ਇਹ ਪੀਸਾਂ ਦੀ। ਤੇ ਇੱਧਰ ਆਹ ਲਪਾਈ ਲਪੂਈ ਹੋ ਗਈ ਤੀ ਸਾਰੀ, ਤੇ ਪਿਛਲੀ ਵੀਡੀਓ ਦੇ ਵਿੱਚ ਆਪਣੀ ਇੱਧਰ ਆਹ ਕੰਧ ਹੋ ਗਈ ਤੀ। ਤੇ ਇੱਧਰ ਰਾਤ ਆਪਾਂ ਨੇ ਪਲਾਸਟਰ ਪਲੂਸਟਰ ਕਰਤਾ ਤਾ ਸਾਰਾ, ਪਲਾਸਟਰ ਕਰਕੇ ਨਿਬੇੜਤਾ ਤਾ। ਦੇਖਦੇ ਆਂ ਜੀ ਅੱਜ ਹੁਣ ਬਸ ਕਪੋਤੋ ਦਾ ਸ਼ੁਰੂ ਕਰਿਆ ਕੰਮ। ਬਸ ਚਾਹ ਪਾਣੀ ਪੀ ਰਹੇ ਆ ਹਜੇ, ਹਜੇ ਤਾਂ ਸ਼ੁਰੂ ਹੀ ਕਰਿਆ, ਹਜੇ ਲੱਗੇ ਹੀ ਆ ਕੇ। ਬਾਕੀ ਕਰਦੇ ਆ ਫੇਰ ਕੰਮ ਸ਼ੁਰੂ। ਲਓ ਜੀ, ਪੰਜ ਪੀਸ ਲਾਤੇ। ਉਧਰ ਤੇ ਹੋਰ ਚੱਕ ਲਿਆ ਮੈਂ ਹਨਾ ਮੈਂ ਗੁੱਦੋ ਜੀ ਤੈਨੂੰ, ਕਿ ਨਾਲ ਦੀ ਨਾਲੇ ਲਿਆਈ ਜਾਵਾਂ? ਫਿਰ ਉਹਨੇ ਗਾਹ ਜਿਹਾ ਪੈ ਜਾਣਾ। ਹਜੇ ਤਾਂ ਹੈਗੀਆਂ ਚਾਰ ਪੀਸ।
ਲੈ ਜੀ, ਟਾਕੀ ਸੇਧ ਆ ਗਏ। ਮਾਲ ਘਟ ਗਿਆ ਆਪਣਾ ਥੋੜ੍ਹਾ ਜਿਹਾ। ਹੁਣ ਦੇਖਦੇ ਆ ਇੱਧਰ ਪਲਸਤਰ ਪਲੁਸਤਰ ਹੋਣ ਨਾਲੇ ਅੰਦਰ ਨੂੰ ਚਲੇ ਗਈ ਥੋੜ੍ਹੀ ਜੀ। ਲੈ ਜੀ, ਸੀਮੈਂਟ ਘੋਲਦੇ ਆ ਹੁਣ। ਲੈ ਜੀ, ਇੰਨਾ ਕੁ ਰਹਿ ਗਿਆ ਮਾਲ ਹੁਣ ਆਪਣਾ। ਇੰਨਾ ਮਾਲ ਇੱਧਰ ਲੱਗ ਗਿਆ। 8 ਮੀਟਰ ਆਪਣੇ ਘਟ ਗਏ ਪੀਸ, ਜਿਵੇਂ 2 ਮੀਟਰ ਚ ਆਏ ਚਾਰ ਪੀਸਾਂ ਨਾਲ 8 ਮੀਟਰ ਘਟ ਗਈ ਆਪਣੀ।
ਲੈ ਵੀ 11 ਵੱਜ ਗਏ, ਸਾਡੀ ਬੰਦੇ ਪਹੁੰਚ ਚੁੱਕੇ ਆ ਇੱਧਰ, ਲੇਬਰ ਪਾਰਟੀ ਇੱਧਰ। ਹਜੇ ਹੁਣ ਆਏ ਆ ਸਾਡੇ ਦਿਹਾੜੀ ਵਾਲੇ ਬੰਦੇ, ਦੂਆ ਹਜੇ ਉੱਧਰ ਤਿਆਰ ਹੋ ਰਿਹਾ,
ਹੋ ਗਿਆ।
ਉਹ ਵੀ ਪਹੁੰਚ ਚੁੱਕੇ ਆ। ਕੰਮ ਸਾਡਾ ਇੱਧਰ ਅੱਧ ਚ ਲਾਤਾ ਸਿਰੇ ਆਪਾਂ ਨੇ ਕੰਮ, ਬਸ ਹੁਣ ਨੇੜ 'ਚ ਆ ਕੰਮ ਆਪਣਾ। ਰੁੜਪੀ ਹੁਣ ਗੱਡੀ।
ਦੇ ਚੱਕ ਲਿਆ ਵੀ ਭੱਜ ਗਏ ਆ ਵੀ ਯਾਰ।
ਭੱਜ ਗਏ, ਭੱਜ ਗਏ।
ਆਹ ਪੀਸ ਚੱਕ ਲੈ ਗਿੱਦੋ ਵਾਲਾ ਇੱਕ।
ਹਿੰਮਤ ਹੈ।
ਲੈ ਦੇਖ,
ਇਹ ਬੰਦਾ ਤਾਂ ਬੰਦਾ ਹੋਇਆ ਮੇਰਾ ਆੜੀ ਹੈ। 25 ਤਰੀਕ ਨੂੰ ਜਿਹੜੀ ਜਿਹਨੇ ਮੈਨੂੰ ਗੱਲ ਕਹਿ ਤੀ ਉਹੀ ਕਰਨੀ ਆ ਬਸ, ਠੀਕ ਆ।
ਬਸ ਬਸ ਠੀਕ ਆ। ਕੰਮ ਬਹੁਤ ਕਰਦਾ ਹੁਣ ਤਾਂ ਇਹਨਾਂ ਨੇ, ਸਮਝ ਲਾ ਲੱਗੇ ਹੀ ਰਹਿਣਾ। ਅੱਜ ਠੰਡ ਆਊ, ਅੱਜ ਕੋਰਾ ਤਾਂ ਨਾ, ਧੁੱਪਾਂ ਨਿਕਲ ਗਈ, ਕੱਲ ਨੂੰ ਹੋਰ ਜ਼ਿਆਦਾ ਠੰਡ ਹੋਣੀ ਆ।
ਸੜਕ ਗਲੀ ਉਹ ਚ ਫਸੂਗਾ
ਆ ਚੱਕ ਇੱਧਰ ਆ, AK-47 ਪਈ ਆ ਉਹਦੀ।
ਨਿਕਲ ਜੂਗੀ। ਐ ਕੱਢਣੀ ਯਾਰ, ਆ ਜਾ ਦੇਖੋ ਦੱਸਾਂ ਤੈਨੂੰ, ਆ ਜਾ ਉਰੇ ਆ ਜਾ।
ਚੱਲ ਇੰਨੇ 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 ਇਹਦਾ ਹੱਥ ਨਹੀਂ ਪਹੁੰਚਣਾ ਉੱਥੇ ਤੱਕ,
ਹੱਥ ਪਹੁੰਚ ਜਾਊ, ਹੱਥ ਪਹੁੰਚ ਜਾਊ।
ਮੇਰਾ ਪਹੁੰਚ ਜੂਗਾ
ਚਲ ਆ ਜਾ ਫਿਰ, ਆ ਜਾ, ਹੱਥ ਪਹੁੰਚਦਾ ਜੀ, ਆ ਜਾ।
ਪੂਰਾ।
ਨਹੀਂ ਪਹੁੰਚਣਾ
ਨਹੀਂ ਪਹੁੰਚਣਾ, ਥੱਲੇ ਰਹਿ ਗਿਆ ਇਹ ਤਾਂ ਬਹੁਤ।
ਆ ਉੱਥੇ ਮਾਰੀ ਗਾਹਾਂ ਵਾਲੀ ਵਿੱਚ ਪਹੁੰਚਣਾ ਤੈਨੂੰ।
ਥੱਲੇ ਵਾਲੀ ਚ ਮਾਰ ਸਕਦਾ ਉੱਥੇ।
ਆ ਲਿਆ ਬੱਚੇ ਦਾ।
ਆਜਾ ਸਾਹਿਬ, ਤੈਨੂੰ ਕੰਮ ਲਾਉਂਦੇ ਆ ਉੱਧਰ, ਠੀਕ ਆ? ਚੱਲ ਆਜਾ, ਆਜਾ, ਆਜਾ ਇੱਧਰ ਨੂੰ। ਜਿਹੜੀ ਆਪਾਂ ਨੇ ਆਹ ਭੰਨੀ ਦੀ ਨਾ ਸਿਨਰੀ ਜੀ, ਇਹਨੂੰ ਡਾਊਨ ਕਰਨਾ। ਆ ਦੇਖ, ਇਹ ਬਾਹਰ ਨੂੰ ਆ। ਆ ਦੇ ਆਹ ਵਾਲਾ ਚਿੱਟਾ ਚਿੱਟਾ ਜਿਹਾ ਭੰਨਣਾ, ਆਹ ਵਾਲਾ, ਆਹ ਵਾਲਾ।
ਆ
ਹਾਂ ਹਾਂ ਹਾਂ, ਉਹ ਪਿੱਛੇ ਵਾਲਾ। ਹਾਂ, ਇਹਨੂੰ ਭੰਨਣਾ ਸਾਰੇ ਨੂੰ। ਆ ਦੇ, ਆਹ ਨਹੀਂ ਭੰਨਣੀ ਹੈਗੀ ਇੱਟ, ਆਹ ਵਾਲਾ ਭੰਨਣਾ, ਆਹ ਵਾਲਾ।
ਚਿੱਟਾ ਚਿੱਟਾ
ਹਾਂ ਹਾਂ ਹਾਂ, ਚਿੱਟਾ ਚਿੱਟਾ ਭੰਨ ਦੇ ਇਹਨੂੰ ਸਾਰਾ ਹੀ। ਬਸ ਲੱਗਿਆ ਰਹਿ ਤੂੰ ਹੁਣ, ਠੀਕ ਆ? ਡੂੰਘਾ ਨਹੀਂ ਜਾਣਾ ਹੈਗਾ ਜ਼ਿਆਦਾ ਵਿੱਚ ਨੂੰ, ਠੀਕ ਆ?
ਮੈਂ ਅੰਦਰ ਦੇਖ ਰਿਹਾ ਹਾਂ।
ਗਲਵਜ਼ ਇੱਥੇ ਹੀ ਹੋਣੇ, ਕੋਈ ਨਹੀਂ, ਚੱਲਣ ਦੇ, ਕੋਈ ਨਹੀਂ, ਇਹ ਤਾਂ ਹੈ ਨਹੀਂ ਇੰਨਾ। ਲੱਗ ਜਾ ਫਿਰ ਤੂੰ, ਠੀਕ ਆ? ਐ ਇੱਕਣਾ ਨਹੀਂ, ਤਰੀਕੇ ਨਾਲ ਭੰਨ। ਉਰੇ ਤੇ ਸ਼ੁਰੂ ਕਰ, ਇੱਧਰ ਤੇ, ਇੱਥੇ ਤੇ, ਇੱਥੇ ਤੇ, ਫਿਰ ਐ ਭੰਨਦਾ ਜਾ। ਹਾਂ, ਇਹ ਮਾਰ ਲੱਗਿਆ ਗਲੀਆਂ।
ਆ ਲਾ ਦੇ ਇਹ ਚ।
ਜ਼ੋਰ ਨਾਲ ਮਾਰਨਾ, ਜ਼ੋਰ ਨਾਲ, ਉਹਦੇ ਉੱਪਰ ਵੱਜਣਾ ਚਾਹੀਦਾ।
ਆ ਜ਼ੋਰ ਨਾਲ।
ਐਦਾਂ।
ਜ਼ੋਰ ਨਾਲ।
ਹਾਂ।
ਹਾਂ, ਹੁਣ।
ਚੱਲ ਹੋ ਗਿਆ, ਠੀਕ ਆ। ਉਹ ਇੱਕ ਰਹਿ ਗਿਆ, ਉਹ ਇੱਕ ਰਹਿ ਗਈ ਗਲੀ, ਉਹ ਵਾਲੀ।
ਕਿਹੜੀ?
ਆ ਦਿਖਾ, ਆ ਇਹ ਚ ਪਾ, ਇਹ ਚ ਖੋਲ ਕੇ ਪਾ ਇਹਨੂੰ ਪਹਿਲਾਂ।
ਉਹ ਗਲਵਸ?
ਨਾ ਨਾ, ਗਲਵਜ਼ ਨਹੀਂ, ਆ ਵਿੱਚ ਤੇ ਨਿਕਲੂਗਾ। ਦੇ ਮੈਂ ਕੱਢਾਂ। ਹਾਂ, ਚੱਲ ਹੁਣ ਦੇਖ ਕੇ। ਰੁਕ ਜਾ, ਫੜਾਈ ਥੋੜੀ, ਫੜਾਈ ਮੈਨੂੰ, ਫੜੀ ਥੋੜੀ, ਫੜਾ। ਆ ਦੇ, ਇੱਕਣਾ ਵਿੱਚ ਜਾਣਾ ਚਾਹੀਦਾ। ਆ ਦੇ, ਆ ਵੀ ਨਹੀਂ ਬਾਹਰ ਆ। ਮੈਂ ਕਹਿੰਦਾ ਤੁਹਾਨੂੰ ਥੋੜਾ ਜਿਹਾ ਉਹ ਆ ਹਨਾ। ਨੇਰੀ ਠਾਲੀ ਪਈ ਮੁੰਡਿਆਂ ਨੇ। ਬਸ ਰਹਿ ਗਿਆ ਅੱਧਾ, ਡਟੇ ਰਹੋ, ਖਿੱਚ ਦੇਣਾ ਆ ਵੀ ਤੁਸੀਂ ਕੰਮ। ਬਸ ਚੱਕ ਦੋ ਕੰਮ। ਐਨਕਾਂ ਲਾ ਲੈਣੀਆਂ ਤੀਆਂ।
ਐਨਕਾਂ ਹੈਗੀਆਂ ਨੇ।
ਇਹ ਗੱਡੀ 'ਚ ਪਈਆਂ ਇੱਕ ਜੋੜਾ। ਪਾਣੀ।
ਲੈ ਜੀ, ਕੰਧ ਦੀ ਕਰਤੀ ਹੁਣ ਆਪਾਂ ਨੇ ਲਪਾਈ ਸ਼ੁਰੂ, ਜਿਹੜੀ ਪਹਿਲਾਂ ਕਰੀ ਤੀ ਕੰਧ। ਬੜਾ ਹੋ ਕੇ ਇਹਨੇ ਦੇਖੇ ਕਰਨੀ ਵੀਡੀਓ ਆਹ ਵੀ ਮੈਂ ਲਪਾਈ ਵੀ ਕਰੀ ਤੀ। ਹੈਂ?
ਇੱਧਰ ਵੀ ਰਹਿ।
ਇੱਧਰ ਦੂਆ, ਇੱਧਰ ਸਾਹਿਬ ਸਿੰਘ ਸਾਡਾ ਚੱਕ ਰਿਹਾ, ਇੱਟਾਂ ਦੀ ਚਣਾਈ ਕਰ ਰਿਹਾ। ਇੱਧਰ ਲਾਉਣਾ ਆਪਾਂ ਨੇ ਸਾਰਾ, ਜਿਹੜੀਆਂ ਇੱਟਾਂ ਉੱਥੇ ਤੇ ਚੱਕ ਕੇ ਸਾਰੀਆਂ ਇੱਧਰ ਰੱਖਣੀਆਂ।
ਉੱਥੇ ਨਾ ਬਾਹਰ ਨਹੀਂ ਇੱਥੇ ਮੈਂ ਉਹ ਘੁੰਮੀ ਨਹੀਂ।
ਲੈ ਵੀ ਚਣਾਈ ਹੋ ਰਹੀ ਹੈ ਇੱਧਰ, ਚੱਠਾ ਲੱਗ ਰਿਹਾ।
ਇਹ ਵੀ ਸੋਚੀ ਕਹਿੰਦਾ ਨਹੀਂ ਰਿਹਾ ਮੈਂ ਵੀ ਮੈਂ ਹੁਣ ਪੱਕੂਗਾ ਨਹੀਂ, ਪੱਕਾ ਲਮਕਾ ਲਾ
ਦੋ ਬੰਦੇ ਉੱਧਰ ਸਾਡੇ ਲਪਾਈ ਨੂੰ ਲੱਗੇ ਹੋਏ ਆ।
ਉਹ ਬੋਲਦਾ ਨਹੀਂ।
ਹੋ ਗਿਆ ਮੇਰਾ।
ਮੈਂ ਤੈਨੂੰ ਕੀ ਕਿਹਾ? ਹਾਂ,
ਇਟਾਲੀਅਨ ਇੱਟ ਦੇਖ ਲੋ ਕਿਆ ਇਦਾਂ ਦੀ ਹੁੰਦੀ ਹੈ ਇਟਾਲੀਅਨ ਇੱਟ। ਇੱਕਣ ਇਹਦੀ ਚਣਾਈ ਹੋਈ ਜਾਣੀ, ਬੜੀ ਸੌਖੀ ਆ ਇਹ ਚਿਣਨੀ।
ਪੱਕਾ ਲਮਕਾ ਲਾ
ਆ ਦੇਖਾ, ਇਹਦੇ ਵਿੱਚ ਆ ਬਣੇ ਹੋਏ ਇਹਦੇ ਗ੍ਰਿਪ, ਏਦਾਂ ਫਸਾਈ ਜਾਂਦਾ ਸਾਡਾ ਮਿਸਤਰੀ।
ਚੱਲ ਯਾਰ,
ਕੰਮ ਤਾਂ ਸੌਖਾ ਹੀ ਆ।
ਲੈ ਗਿਆ ਮੇਰਾ ਵੀ। ਇੱਕ ਮਿੰਟ।
ਕੰਮ ਲੈਵਲ ਸ਼ੈਵਲ ਦਾ, ਪਰ ਜ਼ਿਆਦਾ ਫਸਾਉਣੀ ਤਾਂ ਸੌਖੀ ਆ। ਲੈਵਲ ਸ਼ੈਵਲ ਜਿਹੜੀ ਸਿੱਧੀ ਰੱਖਣੀ, ਵਿੰਗੀ ਰੱਖਣੀ, ਟੇਢੀ ਹੋ ਜਾਂਦੀ ਕਈ ਵਾਰੀ, ਉੱਚੀ ਨੀਵੀਂ ਹੋ ਜਾਂਦੀ ਆ।
ਮੈਂ ਪਾਈ ਜਾਣਾ।
ਆਹ ਦੇਖ, ਇਦਾਂ ਚਣਾਈ ਹੋਈ ਜਾਂਦੀ ਆ। ਆਹ ਵਾਲਾ ਗ੍ਰਿਪ ਇਹਦੇ 'ਚ ਫਸੀ ਜਾਂਦਾ ਆ। ਮੁੜ ਕੇ ਲਪਾਈ ਕਰਨ
ਠੀਕ ਹੈ,
ਨਾਲ ਆਪਣਾ ਬੰਦਾ ਤਿਆਰ ਹੋ ਰਿਹਾ ਇੱਕ, ਉਹਨੂੰ ਟ੍ਰੇਨਿੰਗ ਮਿਲ ਰਹੀ ਆ। ਕਿਆ ਪਤਾ ਹੁਣ ਇਹ ਖਾਣੇ ਨਹੀਂ ਛੱਡ ਕੇ ਮੋਰਾ ਤੋਰੀਓ ਬਣ ਜਾਵੇ। ਨਹੀਂ, ਇਹ ਕਹਿੰਦਾ ਮੈਂ ਕੁੱਕਰ ਬਣਨਾ ਹੈ, ਕੁਕਿੰਗ ਵਾਲਾ ਕੋਰਸ ਕਰਨਾ ਕਹਿੰਦਾ ਮੈਂ।
ਸ਼ੈਫ ਬਣਨੇ ਨੇ।
ਮੈਂ ਮੋਰਾ ਤੋਰੀ ਵਾਲਾ ਵੀ ਵਧੀਆ ਹੈ, ਜਿਹੜਾ ਇੰਨੀ ਡਿਮਾਂਡ ਆ ਕੰਮ ਦੀ ਇਹਦੀ, ਅੱਛੀ ਆ, ਘਰ ਬਣਾਏ ਕਰਨੇ ਆ। ਠੀਕ ਆ।
ਮੈਂ ਮਮਾ ਬੂਟ,
ਹੈ
ਮੇਰਾ ਤਾਂ ਬੂਟ ਨਹੀਂ ਕਰਦਾ।
ਚਰਬੀ ਪੈਸਾ।
ਤੂੰ ਕੰਮ ਕਰਾ ਰਿਹਾ ਕਿ ਖਰਾਬ ਕਰ ਰਿਹਾ?
ਮੰਮਾ, ਮੈਂ ਬੈਗ ਮੰਗਾ ਲੈਣਾ ਤਾਂ ਮੁੰਡੇ ਵਾਲਾ।
ਪਾਪਾ, ਚੋਰੀ ਹੋ ਚੁੱਕੀ ਕਿਉਂ ਬੈਗ ਕਿੱਥੇ ਚੱਲਦਾ?
ਅਜੇ ਤੱਕ ਕੱਲ ਕਹਿੰਦਾ ਮੈਂ ਬੈਗ ਲੈਣਾ। ਕਿਹੜਾ ਲੈਣਾ? ਬੈਗ ਦਾ ਨਾਮ ਕੀ ਹੈ ਉਹਦਾ?
ਨਹੀਂ।
ਨਾਈਕ।
ਹਲੋ, ਹਮਾਰਾ ਨਿਊ ਪੈਰਾ
ਅੱਜ ਸ਼ਾਮ ਨੂੰ ਤੈਨੂੰ ਬ੍ਰੈਡ 'ਚ ਇਹੀ ਲਾ ਕੇ ਦੇਣਾ।
ਦੇਖ ਲਿਆ। ਹੁਣ ਤਾਂ ਨਹੀਂ ਤੈਨੂੰ। ਹਾਂ, ਗੇਰ ਤਾਂ
ਬਾਹਰ ਕੇ ਵਿੱਚ ਵਾਲਾ ਉਧਰ ਨੂੰ
ਸਹੀ ਨਹੀਂ ਤਾਂ ਪਾਇਆ ਤਾਂ।
ਆ ਗਈ।
ਖਿੱਚ ਲੈ, ਹੋਰ ਖਿੱਚ ਲੈ ਥੋੜੀ ਜਿਹੀ।
ਆਪਾਂ ਠੀਕ ਰੱਖੀ ਦੇ।
ਹਾਂ, ਆ ਚੱਕ ਪਹਿਲਾਂ ਇਹਨੂੰ ਬਾਹਰ ਕੱਢ ਹੱਥ।
ਆਪਾਂ ਨੂੰ
ਤੇਰਾ ਹੱਥ ਖਰਾਬ ਹੋ ਜਾਣਾ, ਏਦਾਂ ਹੱਥ ਨਾ ਲਾ।
ਹੱਥ ਖਰਾਬ ਹੋ ਜਾਣੇ ਨੇ, ਫਟ ਜਾਣੇ ਹੱਥ।
ਲੈ ਏਦਾਂ ਥੋੜੋ।
ਜਦੋਂ ਮੈਂ ਫੈਨ ਲੈਣ ਆਉਂਦੀ ਫਿਰ ਇਹਨੇ ਭੱਜ ਭੱਜ ਕੰਮ ਕਰਨਾ ਤਾਂ।
ਮਜ਼ਾਕ ਨਾ ਬਣਾਓ, ਜਾਣ ਕੇ ਕਰੀ ਜਾਂਦਾ ਸੀ। ਹਾਂ
ਇਹ ਤਾਂ ਹੁਣ ਤੇ ਕੰਮਾਂ ਨੂੰ ਛੇੜਨ ਲੱਗ ਗਏ ਉਰੇ।
ਹਾਂ,
ਜੈਕਲੀਨ ਪੋਟੀ ਜੈਕਲੀਨ
ਇਹ ਕੰਮ ਤਾਂ ਕਰਦੇ ਨਹੀਂ ਹੈਗੇ।
ਇਹ ਕਮ ਸਿੰਘ
ਪੌੜੀਆਂ ਤੇ ਚੜਨਾ ਪੈਣਾ।
ਆਏ ਓਏ ਕਿ ਨਹੀਂ?
ਹੈਂ,
ਸ਼ੇਮ ਸ਼ੇਮ ਸ਼ੇਮ।
ਇਹ ਕੰਮ
ਵੈਰੀ ਗੁੱਡ। ਚੱਲ ਚੱਕ ਦੋ ਕੰਮ, ਖਿੱਚ ਤਾਂ ਥੋੜਾ ਜਿਹਾ ਰਹਿ ਗਿਆ।
ਆ
ਅਰੇ ਨਾ ਗਈ ਗਈ ਗਈ।
ਦੇ, ਮੈਂ ਰੱਖ ਲਿਆ।
ਕੰਮ ਚੋਰ ਬੰਦਾ ਸਭ ਤੋਂ ਜ਼ਿਆਦਾ
ਚੱਲ ਯਾਰ, ਚੱਕ ਲੈ ਕੇ।
ਉਹ ਫਸ ਗਿਆ।
ਕੰਮ ਚੋਰ।
ਅਰੇ ਪਾਪਾ,
ਵੈਰੀ ਗੁੱਡ, ਵੈਰੀ ਗੁੱਡ, ਛੇਤੀ ਛੇਤੀ ਲੈ ਕੇ ਆਓ।
ਇੱਟਾਂ ਚੱਕ ਲੈਂਦੇ ਤੇ
ਹੈਲੋ ਕੰਮ ਚੋਰ।
ਗਾਇਸ, ਆਪਾਂ ਜਸਟੰਡ ਪਾਉਂਦੇ।
ਕਵਾਂਤੀਆਂ
ਕੰਮ ਅਸੀਂ ਕੋਈ ਵੀ ਨਹੀਂ ਕਰਾਉਂਦੇ, ਕਹਿ ਏਦਾਂ।
ਹਾਂ, ਇੱਕ
ਕਵਾਂਤੀਆਂ ਕਵਾਂਤੀਆਂ।
ਕੌਣ ਸੀ ਪਾਉਂਦੇ ਤੇ
ਫੇਰ ਇੱਕ ਨੇ ਰੇਲ ਗੱਡੀ ਬਣ ਜਾਣਾ ਕਿ ਹਵਾਈ ਜਹਾਜ਼।
ਤਾਂ ਨਰੂ ਓਏ ਲੈ ਕੇ ਜਾਣੀ ਹੈ।
ਉਹ ਬਾਅਦ ਚੋਂ ਲੈ ਕੇ ਜਾਣੀ ਪੁੱਤ।
ਇੱਕ
ਮੈਂ ਕੰਮ ਪਿੱਛੇ ਪਿਆ।
ਤੇਰੇ ਕੋਲ ਮੇਰੇ ਅੱਗੇ ਟੁੱਟਣੇ ਵਾਲੀ ਇਹਦੀ ਵੀ ਦੋ
ਕਿਹੜੀਆਂ ਨਹੀਂ, ਮੈਂ ਕਹਿੰਦਾ ਪਿਆ ਸੋਨੂੰ ਨੇ।
ਚਾਚੀ ਦੀਆਂ। ਯਾਦ ਨਹੀਂ ਆਉਂਦਾ?
ਹਾਂ,
ਯਾਦ ਨਹੀਂ ਆਉਂਦਾ।
ਕੀ?
ਨਾ।
ਕੀੜਾ ਕੀੜਾ ਕਿਹਦਾ ਨਾਮ ਦਾ ਨਹੀਂ ਆਉਂਦਾ? ਕਿਹਦਾ ਨਾਮ?